ਸ੍ਰੀ ਅਕਾਲ ਜੀ। Harjinder Walia YouTube channel ਤੇ ਤੁਹਾਡਾ ਸਵਾਗਤ। ਪਿਆਰੇ ਦਰਸ਼ਕੋ, ਜਦੋਂ ਦਾ ਈਡੀ ਨੇ ਸ਼ਰਾਬ ਘੁਟਾਲੇ ਦੇ ਵਿੱਚ ਦਿੱਲੀ ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਨੂੰ ਆਪਣੀ ਹਿਰਾਸਤ 'ਚ ਲਿਆ ਹੈ, ਉਸ ਤੋਂ ਬਾਅਦ ਦੋ ਤਿੰਨ ਸਵਾਲ ਲਗਾਤਾਰ ਲੋਕਾਂ ਦੇ ਵਿੱਚ ਚਰਚਾ ਦਾ ਵਿਸ਼ਾ। ਪਹਿਲੇ ਤਾਂ ਇਹ ਕਿ ਜਦੋਂ ਕਸਟਡੀ ਖਤਮ ਹੋ ਗਈ ਈਡੀ ਦੀ, ਜੁਡੀਸ਼ੀਅਲ ਕਸਟਡੀ 'ਚ ਜਾਂਦੇ ਨੇ ਅਰਵਿੰਦ ਕੇਜਰੀਵਾਲ। ਜੇ ਜਾਂਦੇ ਨੇ ਤਾਂ ਲੰਬਾ ਸਮਾਂ ਵੀ ਰਿਹਾ ਜਾ ਸਕਦਾ ਹੈ, ਜਿਸ ਤਰ੍ਹਾਂ ਮਨੀਸ਼ ਸਿਸੋਦੀਆ, ਜਸਤਿੰਦਰ ਜੈਨ ਜਾਂ ਸੰਜੇ ਸਿੰਘ ਨੇ। ਤਾਂ ਉਸ ਵੇਲੇ ਜੇ ਇਸ ਤਰ੍ਹਾਂ ਦੇ ਹਾਲਾਤ ਬਣਦੇ ਨੇ ਤਾਂ ਦਿੱਲੀ ਦਾ ਮੁੱਖ ਮੰਤਰੀ ਕੌਣ ਹੋਏਗਾ? ਕਿਉਂਕਿ ਐਲਜੀ ਨੇ ਤਾਂ ਪਹਿਲੇ ਹੀ ਸਪਸ਼ਟ ਕਰਤਾ ਕਿ ਜੇਲ੍ਹ ਚੋਂ ਤਾਂ ਮੈਂ ਸਰਕਾਰ ਚੱਲਣ ਨਹੀਂ ਦੇਣੀ। ਭਾਵੇਂ ਕਿ ਹਾਈ ਕੋਰਟ ਨੇ ਇਹ ਕਹਿ ਕੇ ਖਾਰਜ ਕਰਤੀ ਪਟੀਸ਼ਨ ਕਿ ਸਾਡੇ ਕੋਲ ਕੋਈ ਪਾਵਰ ਨਹੀਂ ਇਹਨਾਂ ਨੂੰ ਮੁੱਖ ਮੰਤਰੀ ਤੋਂ ਹਟਾਉਣ ਦੀ, ਕੁਰਸੀ ਤੋਂ ਹਟਾਉਣ ਦੀ। ਲੇਕਿਨ ਦੂਜੇ ਪਾਸੇ ਇਹ ਜਿਵੇਂ ਕੈਬਨਿਟ ਦੀ ਮੀਟਿੰਗ ਕਿਵੇਂ ਹੋਏਗੀ, ਬਹੁਤ ਸਾਰੀਆਂ ਗੱਲਾਂ ਨੇ। ਜੇ ਮੁੱਖ ਮੰਤਰੀ ਬਣਾਉਣਾ ਪੈਂਦਾ ਹੈ, ਤਾਂ ਫਿਰ ਕੌਣ ਬਣੇਗਾ, ਸੁਨੀਤਾ ਕੇਜਰੀਵਾਲ ਜਾਂ ਕੋਈ ਹੋਰ? ਇੱਕ ਇਹ ਸਵਾਲ ਘੁੰਮ ਰਿਹਾ ਹੈ। ਦੂਜਾ ਵੱਡਾ ਸਵਾਲ ਇਹ ਵੀ ਚਰਚਾ ਦਾ ਵਿਸ਼ਾ ਬਣਿਆ ਹੋਇਆ ਹੈ ਕਿ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਓਨੇ ਅਗਰੈਸਿਵ ਕਿਉਂ ਨਹੀਂ ਨਜ਼ਰ ਆਉਂਦੇ? ਉਹ ਤਾਂ ਬਹੁਤ ਅਗਰੈਸਿਵ ਹੁੰਦੇ ਨੇ, ਜਿਸ ਤਰ੍ਹਾਂ ਆਪਾਂ ਦੇਖਿਆ ਪ੍ਰਤਾਪ ਸਿੰਘ ਬਾਜਵਾ, ਰਾਜਾ ਵੜਿੰਗ ਜਾਂ ਨਵਜੋਤ ਸਿੱਧੂ ਨੂੰ ਪੈਂਦੇ ਸੀ। ਅੱਜ ਕੱਲ੍ਹ ਨਹੀਂ ਬੋਲ ਰਹੇ, ਭਾਰਤੀ ਜਨਤਾ ਪਾਰਟੀ ਦੇ ਖਿਲਾਫ ਜ਼ਿਆਦਾ ਨਹੀਂ ਬੋਲ ਰਹੇ, ਜਿਵੇਂ ਆਤਿਸ਼ੀ ਸਿੰਘ ਬੋਲ ਰਹੀ ਹੈ, ਜਿਵੇਂ ਗੋਪਾਲ ਰਾਏ ਬੋਲ ਰਿਹਾ ਹੈ, ਜਾਂ ਜਿਵੇਂ ਸੌਰਵ ਭਾਰਦਵਾਜ ਬੋਲ ਰਿਹਾ ਹੈ, ਤੇ ਉਹ ਨਹੀਂ ਬੋਲ ਰਹੇ। ਤੇ ਲੱਗਦਾ ਸੀ ਇਹ ਨੰਬਰ 2 ਦੇ ਨੇਤਾ ਨੇ, ਪਰ ਪਾਰਟੀ ਦੇ ਵਿੱਚ ਅਜੇ ਵੀ ਲੱਗਦਾ ਸੰਦੀਪ ਪਾਠਕ ਹੀ ਪਾਰਟੀ ਚਲਾ ਰਹੇ ਨੇ। ਇੱਕ ਸਵਾਲ ਇਹ ਵੀ ਹੈ। ਇੱਕ ਹੋਰ ਵੀ ਸਵਾਲ ਹੈ ਕਿ ਰਾਘਵ ਚੱਢਾ ਬਹੁਤ ਅਗਰੈਸਿਵ ਸੀ ਲਗਾਤਾਰ, ਉਹ ਤਾਂ ਕਹਿੰਦੇ ਸੀ, ਉਹ ਤਾਂ ਜਰਨੈਲ ਨੇ ਕੇਜਰੀਵਾਲ ਦੇ, ਪੰਜਾਬ ਦੇ ਵਿੱਚ ਸੁਪਰ ਸੀਐਮ ਕਹਿਣ ਲੱਗੇ ਸੀ ਉਹਨਾਂ ਨੂੰ। ਬਿਊਰੋਕਰੇਟਸ ਪਹਿਲਾਂ ਕਿ ਰਾਘਵ ਚੱਢਾ ਕੋਲ ਜਾਂਦੇ ਸੀ, ਅੱਜ ਕੱਲ੍ਹ ਰਾਘਵ ਚੱਢਾ ਕਿਉਂ ਨਹੀਂ ਬੋਲਦੇ? ਕੀ ਸਿਰਫ ਇੰਗਲੈਂਡ ਦੇ ਵਿੱਚ ਅੱਖਾਂ ਦੇ ਆਪਰੇਸ਼ਨ ਕਰਕੇ ਹੈ ਜਾਂ ਕੋਈ ਹੋਰ ਕਾਰਨ ਹੈ? ਕਈ ਕਿਸਮ ਦੀਆਂ ਗੱਲਾਂ ਚੱਲਦੀਆਂ ਨੇ, ਉਹਨਾਂ ਦੇ ਸਵਾਲਾਂ ਦੇ ਜਵਾਬ ਲੈਣ ਦੀ ਕੋਸ਼ਿਸ਼ ਕਰਦੇ ਆ, ਉਹਦੇ ਬਾਰੇ ਡਿਸਕਸ ਕਰਾਂਗੇ। ਲੇਕਿਨ ਪਹਿਲਾਂ ਫਿਰ ਇੱਕ ਵਾਰ ਉਹੀ ਅਪੀਲ ਜੋ ਮੈਂ ਅਕਸਰ ਕਰਦਾ ਕਿ ਜਿਨ੍ਹਾਂ ਦੋਸਤਾਂ ਨੇ ਅਜੇ ਤੱਕ ਇਸ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਪਲੀਜ਼ ਕਰ ਲਵੋ। ਹੁਣ ਪਹਿਲੀ ਗੱਲ ਜਿਹੜੀ ਕੇਜਰੀਵਾਲ ਦੇ ਜਾਣ ਤੋਂ ਬਾਅਦ ਜਾਂ ਉਹਨਾਂ ਨੂੰ ਜੁਡੀਸ਼ੀਅਲ ਕਸਟਡੀ ਦੇ ਵਿੱਚ ਜਾਣ ਤੋਂ ਬਾਅਦ ਕੀ ਹੋਏਗਾ? ਕੀ ਉਹ ਮੁੱਖ ਮੰਤਰੀ ਰਹਿਣਗੇ? ਕਿਹਾ ਤਾਂ ਜਾਂਦਾ ਹੈ ਜੇਲ੍ਹਾਂ ਚੋਂ ਗੈਂਗ ਚੱਲਦੇ ਨੇ, ਜੇ ਜਿਹੜੀ ਸੀਐਮਸ਼ਿਪ ਨਹੀਂ ਚੱਲਦੀ। ਭਾਈ ਜੇ ਗੈਂਗ ਚੱਲ ਸਕਦੇ ਨੇ, ਸੀਐਮਸ਼ਿਪ ਕਿਉਂ ਨਹੀਂ ਚੱਲ ਸਕਦੀ? ਪਰ ਬਹੁਤ ਸਾਰੀਆਂ ਟੈਕਨੀਕਲ ਗੱਲਾਂ ਜ਼ਰੂਰ ਹੋਣਗੀਆਂ ਕਿ ਉੱਥੇ ਕੈਬਨਿਟ, ਸਭ ਤੋਂ ਵੱਡੀ ਕੈਬਨਿਟ ਮੀਟਿੰਗ, ਉਹਦਾ ਇੱਕ ਇਲਾਜ ਤਾਂ ਹੋ ਸਕਦਾ ਹੈ ਕਿ ਆਨਲਾਈਨ ਜਿਹੜੀ ਹੈ ਵੀਡੀਓ ਕਾਨਫਰੰਸ ਰਾਹੀਂ ਕੈਬਨਿਟ ਮੀਟਿੰਗ ਹੋ ਜੇ। ਪਰ ਲੱਗਦਾ ਇਹ ਹੈ ਕਿ ਜਿਸ ਤਰ੍ਹਾਂ ਦੇ ਹਾਲਾਤ ਨਜ਼ਰ ਆਉਂਦੇ ਨੇ ਕਿ ਸੁਨੀਤਾ ਕੇਜਰੀਵਾਲ ਨੂੰ ਇਸ ਮਾਮਲੇ 'ਚ ਸਰਗਰਮ ਕੀਤਾ ਜਾ ਰਿਹਾ ਹੈ। ਤੁਸੀਂ ਦੇਖਿਆ ਹੋਊ, ਜਦੋਂ ਦੇ ਉਹ ਗਏ ਨੇ, ਹਰ ਰੋਜ਼ ਕੋਈ ਨਾ ਕੋਈ ਵੀਡੀਓ ਮੈਸੇਜ ਸੁਨੀਤਾ ਕੇਜਰੀਵਾਲ ਵੱਲੋਂ ਆਉਂਦਾ ਹੈ, ਸਿੱਧੇ ਐਡਰੈਸ ਕਰਦੇ ਨੇ ਦਿੱਲੀ ਦੀ ਜਨਤਾ ਨੂੰ। ਪਹਿਲਾਂ ਕੀਤਾ, ਦੇਖੋ ਜੀ, ਉਹਨਾਂ ਨੇ ਚਿੱਠੀ ਭੇਜੀ ਹੈ ਜਲ ਬੋਰਡ ਦੇ ਮੰਤਰੀ ਆਤਿਸ਼ੀ ਸਿੰਘ ਨੂੰ, ਫਿਰ ਉਹ ਕਹਿੰਦੇ ਦਵਾਈਆਂ ਨਾ ਖਤਮ ਹੋ ਜਾਣ, ਉਸ ਮਾਮਲੇ 'ਚ ਉਹਨਾਂ ਨੇ ਗੱਲ ਕੀਤੀ ਤੇ ਕਿਹਾ ਦੇਖੋ ਬਾਹਰ ਅੰਦਰ ਬੈਠ ਕੇ ਵੀ ਆਪਣੇ ਲੋਕਾਂ ਦਾ ਕਿੰਨਾ ਖਿਆਲ ਰੱਖਦੇ ਨੇ। ਕੱਲ੍ਹ ਤਾਂ ਬੜੀ ਭਾਵੁਕ ਅਪੀਲ ਕੀਤੀ ਕਿ ਕੇਜਰੀਵਾਲ ਕੋ ਅਸ਼ੀਰਵਾਦ, ਇਹ ਮੁਹਿੰਮ ਸ਼ੁਰੂ ਕੀਤੀ ਹੈ। WhatsApp number ਦਿੱਤੇ ਨੇ ਦੋ ਕਿ ਤੁਸੀਂ ਆਪਣੇ ਭਰਾ ਨੂੰ, ਆਪਣੇ ਬੇਟੇ ਨੂੰ ਤੁਸੀਂ ਅਸ਼ੀਰਵਾਦ ਦਿਓ ਤੇ ਅਸ਼ੀਰਵਾਦ ਦਿਓ, ਕੋਈ ਮੈਸੇਜ ਦਿਓ, ਕੋਈ ਸੁਨੇਹਾ ਦਿਓ, ਮੈਂ ਉਹਨਾਂ ਕੋਲ ਲੈ ਕੇ ਜਾਊਂ, ਉਹ ਤੁਹਾਡੇ ਉਡੀਕ ਰਹੇ ਨੇ ਤੁਹਾਡੇ ਅਸ਼ੀਰਵਾਦ ਨੂੰ। ਇਸ ਤਰ੍ਹਾਂ ਦੀ ਭਾਵੁਕ ਅਪੀਲ ਕੀਤੀ ਹੈ। ਮਤਲਬ ਕਿ ਸੁਨੀਤਾ ਲਗਾਤਾਰ ਸਰਗਰਮ ਨਜ਼ਰ ਆ ਰਹੇ ਨੇ। ਮੈਂ ਹਰਦੀਪ ਪੁਰੀ ਨਾਲ ਬਿਲਕੁਲ ਸਹਿਮਤ ਨਹੀਂ, ਜਿਹੜੇ ਮੰਤਰੀ ਇਹ ਕਹਿੰਦੇ ਨੇ ਜੀ ਰਾਬੜੀ ਦੇਵੀ ਨਾਲ ਤੁਲਨਾ ਕਰਦੇ ਨੇ। ਉਹ ਭਾਈ ਲਾਲੂ ਪ੍ਰਸਾਦ ਦੀ ਵਾਈਫ ਰਾਬੜੀ ਦੇਵੀ ਉਨੀ ਪੜ੍ਹੀ ਲਿਖੀ ਨਹੀਂ ਸੀ। ਸੁਨੀਤਾ ਕੇਜਰੀਵਾਲ ਜਿਹੜੀ ਹੈ ਉਹ IRS ਹੈ, ਇੰਡੀਅਨ ਰੈਵਨਿਊ ਸਰਵਿਸ ਦੀ ਹੈ, ਜਿਵੇਂ ਉਹ ਆਪ ਸੀ। ਤੇ ਵਧੀਆ, ਦੇਖੋ ਤੁਸੀਂ ਬੋਲਣ ਦਾ ਢੰਗ ਦੇਖੋ, ਬੜਾ ਕੌਨਫੀਡੈਂਸ ਹੈ ਔਰ ਬੜੀ ਹਿੰਮਤ ਦਿਖਾ ਰਹੀ ਹੈ। ਤੋ ਹੋ ਵੀ ਸਕਦਾ, ਕੀ ਨਹੀਂ ਹੁੰਦਾ ਇੱਥੇ। ਹਾਂ, ਸਵਾਲ ਫਿਰ ਜ਼ਰੂਰ ਉੱਠਣਗੇ ਕਿ ਫਿਰ ਬਦਲਾਅ ਲਈ ਕਿਹੜੀ ਗੱਲ ਹੈਗੀ, ਫਿਰ ਤਾਂ ਜੋ ਲਾਲੂ ਨੇ ਕੀਤਾ ਉਹੀ ਇੱਧਰ ਹੋ ਰਿਹਾ, ਫਿਰ ਇਸ ਤਰ੍ਹਾਂ ਦੀਆਂ ਗੱਲਾਂ ਹੋਣਗੀਆਂ। ਪਰ ਜੋ ਵੀ ਹੋਵੇ, ਹਾਲ ਦੀ ਘੜੀ ਨੰਬਰ ਸੁਨੀਤਾ ਦਾ ਲੱਗਦਾ ਹੈ ਤੇ ਫਿਰ ਦੂਜੇ ਪਾਸੇ ਉਸ ਤੋਂ ਬਾਅਦ ਆਤਿਸ਼ੀ ਸਿੰਘ ਜਾਂ ਕੋਈ ਹੋਰ ਦਾ ਨਾਂ ਵੀ ਆ ਰਿਹਾ ਹੈ, ਪਰ ਜੋ ਕੈਲਕੂਲੇਸ਼ਨ ਲੱਗਦੀ ਹੈ ਤਾਂ ਇਹੀ ਲੱਗਦੀ ਹੈ। ਇੱਕ ਦੂਜੀ ਗੱਲ ਇਹ ਵੀ ਹੈ ਨਾ, ਪਾਰਟੀ ਨੂੰ ਇਕਜੁੱਟ ਰੱਖਣ ਲਈ ਤੋਂ ਇਹ ਕਈ ਵਾਰੀ ਇਸ ਤਰ੍ਹਾਂ ਕਰ ਦਿੱਤਾ ਜਾਂਦਾ ਹੈ। ਲੇਕਿਨ ਜਿਹੜੀ ਗੱਲ ਲੱਗਦੀ ਸੀ ਕਿ ਜਦੋਂ ਵੀ ਜਾਂਦੇ ਨੇ, ਇਕੱਠੇ ਜਾਂਦੇ ਨੇ, ਇੰਡੀਆ ਗੱਠਜੋੜ ਦੀ ਮੀਟਿੰਗ 'ਚ ਭਗਵੰਤ ਮਾਨ ਨਾਲ ਹੁੰਦੇ ਨੇ, ਪੰਜਾਬ ਦੇ ਮੁੱਖ ਮੰਤਰੀ, ਵੈਸੇ ਵੀ ਪੰਜਾਬ ਦੇ ਮੁੱਖ ਮੰਤਰੀ ਇੱਕ ਵੱਡੀ ਸਟੇਟ ਦੇ, ਇੱਕ ਫੁੱਲ ਸਟੇਟ ਦੇ ਮੁੱਖ ਮੰਤਰੀ, ਜੇ ਮੁੱਖ ਮੰਤਰੀ ਦੇ ਤੌਰ ਤੇ ਦੇਖੀਏ ਤਾਂ ਪੰਜਾਬ ਦੇ ਮੁੱਖ ਮੰਤਰੀ ਦਾ ਅਹੁਦਾ ਦਿੱਲੀ ਦੇ ਮੁੱਖ ਮੰਤਰੀ ਤੋਂ ਕਿਤੇ, ਉਹ ਤਾਂ ਅੱਧਾ ਮੁੱਖ ਮੰਤਰੀ ਹੈ। ਤੇ ਜਾਂਦੇ ਸੀ, ਕੋਈ ਕਹਿੰਦੇ ਨਹੀਂ ਜੀ ਹੈਲੀਕਾਪਟਰ ਕਰਕੇ ਨਾਲ ਲੈ ਕੇ ਜਾਂਦੇ, ਕੁਝ ਵੀ ਹੋਵੇ, ਲੇਕਿਨ ਭਗਵੰਤ ਮਾਨ ਨੂੰ ਇਉਂ ਲੱਗਦਾ ਸੀ ਕਿ ਇਹ ਜਿਹੜੇ ਨੇ ਦੋਨੇ ਹੀ ਇੱਕ ਦੂਜੇ ਦੇ ਪੂਰਕ ਹੋ ਗਏ ਨੇ ਹੁਣ। ਵੈਸੇ ਵੀ ਕੱਲ੍ਹ ਭਗਵੰਤ ਮਾਨ ਆਪ ਹੀ ਕਹਿ ਰਿਹਾ ਸੀ ਕਿ ਜਦੋਂ ਮੇਰਾ ਵਿਆਹ ਹੋਇਆ, ਮੇਰੇ ਪਿਤਾ ਨਹੀਂ ਸੀ, ਫਿਰ ਵੱਡੇ ਭਰਾ ਦੇ ਤੌਰ ਤੇ ਖੜ੍ਹੇ ਸੀ ਕੇਜਰੀਵਾਲ, ਪੈਰੀਂ ਹੱਥ ਲਾਉਂਦੇ ਵੀ ਦੇਖੇ। ਲੇਕਿਨ ਇਸ ਦੇ ਬਾਵਜੂਦ ਇੱਕ ਗੱਲ ਲੋਕਾਂ ਦੇ ਵਿੱਚ ਇਹ ਚਰਚਾ ਜ਼ਰੂਰ ਹੋ ਰਹੀ ਹੈ ਕਿ ਭਗਵੰਤ ਮਾਨ ਆਪਣੇ ਸੁਭਾਅ ਤੋਂ ਉਲਟ ਓਨਾ ਗਰਮ ਨਹੀਂ, ਓਨਾ ਅਗਰੈਸਿਵ ਕਿਉਂ ਨਹੀਂ, ਕਿਉਂ ਨਹੀਂ ਸਵਾਲ ਕੀਤੇ ਜਾ ਰਹੇ ਭਾਰਤੀ ਜਨਤਾ ਪਾਰਟੀ ਨੂੰ, ਜਿਵੇਂ ਜ਼ਿਆਦਾ ਅਟੈਕ ਕਰ ਰਹੇ ਨੇ, ਜ਼ਿਆਦਾ ਅਗਰੈਸਿਵ ਨੇ ਆਤਿਸ਼ੀ ਸਿੰਘ, ਜਿਵੇਂ ਸੌਰਵ ਭਾਰਦਵਾਜ ਜਾਂ ਗੋਪਾਲ ਰਾਏ ਵਰਗੇ ਬੰਦੇ ਨੇ, ਇਹ ਭਗਵੰਤ ਮਾਨ ਕਿਉਂ ਨਹੀਂ? ਕੀ ਕੋਈ ਖਾਸ ਗੱਲ ਹੈ? ਤੇ ਜਿਵੇਂ ਸੰਦੀਪ ਪਾਠਕ ਪਾਰਟੀ ਨੂੰ ਚਲਾ ਰਿਹਾ ਹੈ ਤੇ ਜਿਸ ਤਰ੍ਹਾਂ ਇਹ ਪਲਾਨਿੰਗ ਹੁੰਦੀ ਹੈ ਵੀ 31 ਨੂੰ ਆਪਾਂ ਇਹ ਕਰਨਾ ਹੈ, ਉੱਥੇ ਭਗਵੰਤ ਮਾਨ ਕਿਉਂ ਗਾਇਬ ਹੁੰਦਾ ਹੈ? ਇਹ ਵੀ ਸਵਾਲ ਨੇ। ਕੀ ਭਗਵੰਤ ਮਾਨ ਆਪਣੇ ਪੰਜਾਬ 'ਚ ਹੀ ਉਲਝਾ ਕੇ ਰੱਖਤਾ ਭਾਰਤੀ ਜਨਤਾ ਪਾਰਟੀ ਨੇ? ਕੀ ਸੁਸ਼ੀਲ ਰਿੰਕੂ ਤੇ ਸ਼ੀਤਲ ਅੰਗੁਰਾਲ, ਹਾਲਾਂਕਿ ਸ਼ੀਤਲ ਅੰਗੁਰਾਲ ਦੇ ਤਾਂ ਜਾਣ ਦੇ ਹੋਰ ਵੀ ਕਈ ਕਾਰਨ ਨੇ ਭਾਰਤੀ ਜਨਤਾ ਪਾਰਟੀ 'ਚ, ਜਿਨ੍ਹਾਂ ਦੇ ਪੰਜ ਸੱਤ ਕੇਸ ਹੁੰਦੇ ਨੇ। ਅੱਜ ਕੱਲ੍ਹ ਤਾਂ ਇੱਕ ਪ੍ਰੈਸ ਕਾਨਫਰੰਸ ਵਿੱਚ ਵਾਸ਼ਿੰਗ ਮਸ਼ੀਨ ਵੀ ਦਿਖਾਤੀ, 51 ਬੰਦਿਆਂ ਦੀ ਲਿਸਟ ਵੀ ਦੇਤੀ ਕਿ ਜਿਹੜੇ ਵੱਡੇ ਵੱਡੇ ਜਿਹੜੇ ਘੁਟਾਲਿਆਂ 'ਚ ਸ਼ਾਮਲ ਸੀ, ਲੇਕਿਨ ਜਦੋਂ ਭਾਰਤੀ ਜਨਤਾ ਪਾਰਟੀ 'ਚ ਆਉਂਦੇ ਨੇ ਉਹ ਬਿਲਕੁਲ ਸਾਫ਼ ਸੁਥਰੇ ਹੋ ਜਾਂਦੇ ਨੇ। ਪ੍ਰਫੁੱਲ ਪਟੇਲ ਵਾਲੀ ਲੇਟੈਸਟ ਗੱਲ ਸਾਰੇ ਦੇਸ਼ 'ਚ ਘੁੰਮ ਰਹੀ ਹੈ ਕਿ ਹੁਣ ਤਾਂ ਉਹਨਾਂ ਦਾ ਸਾਰਾ ਕੁਝ ਹੀ ਕੈਂਸਲ ਕਰਤਾ। ਅਜੀਤ ਪਵਾਰ ਦੀ ਪਹਿਲਾਂ ਘੁੰਮਦੀ ਸੀ। ਸੋ ਜਿਹੜੇ ਕਹਿੰਦੇ ਸੀ ਨਾ ਖਾਊਂਗਾ ਨਾ ਖਾਣੇ ਦਊਂਗਾ, ਉਹਨਾਂ ਤੇ ਵੱਡੇ ਸਵਾਲ ਉੱਠ ਰਹੇ ਨੇ। ਲੇਕਿਨ ਇਸ ਦੇ ਬਾਵਜੂਦ ਜਿਹੜਾ ਭਗਵੰਤ ਮਾਨ ਜ਼ਿਆਦਾ ਅਗਰੈਸਿਵ ਨਹੀਂ ਭਾਰਤੀ ਜਨਤਾ ਪਾਰਟੀ ਤੇ, ਤੇ ਭਾਰਤੀ ਜਨਤਾ ਪਾਰਟੀ ਜ਼ਰੂਰ ਅਗਰੈਸਿਵ ਹੈ ਪੰਜਾਬ ਦੇ ਵਿੱਚ। ਆਪਰੇਸ਼ਨ ਲੋਟਸ ਵਰਗੀਆਂ ਬਹੁਤ ਸਾਰੀਆਂ ਗੱਲਾਂ ਚੱਲ ਰਹੀਆਂ ਨੇ। ਚਲੋ ਦੋ ਤਾਂ ਆ ਗਏ, ਹੋਰਾਂ ਦੇ ਦਾਅਵੇ ਨੇ ਗੋਲਡੀ ਕੰਬੋਜ ਵਰਗਿਆਂ ਦੇ ਵੀ ਸਾਨੂੰ 25-25 ਕਰੋੜ ਦੇ ਰਹੇ ਨੇ। ਜਿਹੜੇ ਬੰਦੇ ਚੁੱਪ ਚਪੀਤੇ ਬੈਠੇ ਨੇ, ਅਖਬਾਰਾਂ 'ਚ ਉਹਨਾਂ ਦੀਆਂ ਵੀ ਖਬਰਾਂ ਆ ਰਹੀਆਂ ਨੇ ਕਿ ਜੀ ਇਹ ਕਿਉਂਕਿ ਇਹਨਾਂ ਨੂੰ ਖੁੰਝੇ ਲਾਇਆ ਹੋਇਆ ਹੈ, ਇਹ ਦਾਗੀ ਹੋ ਗਏ, ਇਸ ਕਰਕੇ ਇਹਦਾ ਕੋਈ ਪਤਾ ਨਹੀਂ ਕਦੋਂ ਜਿਹੜਾ ਹੈ ਇਹ ਵੀ ਜੰਪ ਕਰ ਜਾਣ। ਬਹੁਤ ਸਾਰੀਆਂ ਗੱਲਾਂ ਚੱਲਦੀਆਂ ਨੇ। ਸ਼ਾਇਦ ਭਗਵੰਤ ਮਾਨ ਉਧਰ ਧਿਆਨ ਦੇਣ ਜਾਂ ਪੰਜਾਬ 'ਚ ਪਾਰਟੀ ਨੂੰ ਬਚਾਉਣ ਦੀ ਕੋਸ਼ਿਸ਼ ਕਰ ਰਹੇ ਹੋਣ, ਇਸ ਕਰਕੇ ਉਹ ਜ਼ਿਆਦਾ ਧਿਆਨ ਨਹੀਂ ਦੇ ਰਹੇ। ਤੇ ਤੀਸਰੀ ਗੱਲ ਜਿਹੜੀ ਆਪਾਂ ਕਰਨੀ ਸੀ ਅੱਜ, ਉਹ ਇਹੀ ਸੀ ਕਿ ਰਾਘਵ ਚੱਢਾ ਕਿਉਂ ਚੁੱਪ ਹੈ? ਇਹ ਵੈਸੇ ਵੱਡਾ ਸਵਾਲ ਹੈ। ਮੈਂ ਕਈ ਬੰਦਿਆਂ ਨੂੰ, ਕਈ ਇਹਨਾਂ ਦੇ ਮੈਂਬਰਾਂ ਨੂੰ ਪੁੱਛਿਆ, ਕਈ ਐਮਐਲਏ ਦੇ ਨਾਲ ਮੇਰੀ ਗੱਲ ਹੋਈ ਵੀ ਗੱਲ ਕੀ ਹੈ ਆਖਰ, ਕਿਉਂ ਨਹੀਂ? ਰਾਘਵ ਚੱਢਾ ਤਾਂ ਬਹੁਤ, ਦੋਨੇ ਭਗਵੰਤ ਮਾਨ ਤੇ ਰਾਘਵ ਚੱਢਾ ਤਾਂ ਬਹੁਤ ਆਪਸ 'ਚ ਚਾਹੇ ਗਰੁੱਪਿਜ਼ਮ ਹੈ, ਤਾਂ ਹੁਣ ਜੱਗ ਜ਼ਾਹਿਰ ਹੈ ਕਿ ਭਗਵੰਤ ਮਾਨ ਨਾਲ ਨਹੀਂ ਬਣਦੀ, ਇਹ ਗੱਲ ਠੀਕ ਹੈ। ਲੇਕਿਨ ਇਸ ਦੇ ਬਾਵਜੂਦ ਜਿਸ ਤਰ੍ਹਾਂ ਦੇ ਹਾਲਾਤ ਨੇ, ਜਿਹੜੇ ਪੰਜਾਬ ਤੋਂ ਕੇਜਰੀਵਾਲ ਨੇ ਮੈਂਬਰ ਬਣਾਏ ਸੀ ਤੇ ਪੰਜਾਬੀਆਂ ਦਾ ਸ਼ੁਰੂ 'ਚ ਹੀ ਜਿਹੜਾ ਵਿਸ਼ਵਾਸ ਤੋੜਿਆ ਸੀ ਕਿ ਦਿੱਲੀ ਤੋਂ ਹੀ ਸਰਕਾਰ ਚੱਲਦੀ ਹੈ ਤੇ ਰਾਜ ਸਭਾ ਦੇ ਮੈਂਬਰ ਕੋਈ ਆਮ ਆਦਮੀ ਨਹੀਂ ਬਣਾਇਆ, ਸਾਰੇ ਕੋਈ ਅਮੀਰ, ਕੋਈ ਇੱਧਰੋਂ ਉੱਧਰੋਂ, ਪਤਾ ਨਹੀਂ ਕੀ ਕੀ ਮਜਬੂਰੀ ਹੋਊਗੀ, ਫੰਡਾਂ ਦੀ ਕਿਤੇ ਘੱਟ ਮਜਬੂਰੀ ਹੁੰਦੀ ਹੈ। ਆਹ ਹੁਣ ਦੇਖਿਆ ਨਹੀਂ ਆਪਾਂ, ਐਡੀ ਵੱਡੀ ਪਾਰਟੀ ਅਜੇ ਜਿਹੜਾ ਹੈ ਸੁਪਰੀਮ ਕੋਰਟ ਨਾ ਦੱਸਦੀ, ਸਾਨੂੰ ਕੀ ਪਤਾ ਲੱਗਣਾ ਸੀ ਚੋਣ ਦਾ ਜਿਹੜਾ ਹੈ ਚੁਣਾਵੀ ਚੰਦਾ ਕਿਸ ਤਰ੍ਹਾਂ ਦਾ ਕਰਦਾ ਧੰਦਾ, ਇਹ ਆਪਾਂ ਨੂੰ ਤਾਂ ਫਿਰ ਪਤਾ ਲੱਗਿਆ ਨਾ। ਤੋ ਹੋ ਸਕਦਾ ਉਹ ਕਾਰਨ ਹੋਵੇ, ਪਰ ਉਹ ਬੋਲਦੇ ਕਿਉਂ ਨਹੀਂ? ਖਾਸ ਤੌਰ ਤੇ ਰਾਘਵ ਚੱਢਾ। ਰਾਘਵ ਚੱਢਾ ਕਹਿੰਦੇ ਜੀ ਇੰਗਲੈਂਡ ਹੈ, ਕਹਿੰਦੇ ਜੀ ਉਹ ਅੱਖ ਦੀ ਕੋਈ ਆਪਰੇਸ਼ਨ ਕਰਾਉਣਾ ਹੈ, ਜੋ ਮਰਜ਼ੀ ਹੋਵੇ ਅੱਖ ਦਾ ਆਪਰੇਸ਼ਨ, ਲੇਕਿਨ ਬੋਲਿਆ ਜਾ ਸਕਦਾ, ਵੀਡੀਓ ਕਾਨਫਰੰਸ ਪਾਈ ਜਾ ਸਕਦੀ ਹੈ। ਮੂੰਹ ਦਾ ਆਪਰੇਸ਼ਨ ਤਾਂ ਨਹੀਂ, ਅੱਖ ਦਾ ਹੀ ਹੈ ਨਾ। ਤੇ ਕਿਤੇ ਜਲ ਬੋਰਡ ਦਾ ਜਿਹੜਾ ਘੁਟਾਲਾ 38 ਕਰੋੜ ਵਾਲਾ, ਉਹਦੇ 'ਚ ਨਾਂ ਤਾਂ ਨਹੀਂ ਆਉਂਦਾ, ਉਹ ਤਾਂ ਨਹੀਂ ਡਰਾ ਲਿਆ ਵੀ ਦੇਖ ਲੈ ਤੂੰ ਬਈ ਮਿੱਤਰਾ, ਫਿਰ ਦੇਖ ਲਈਂ, ਕਿਉਂਕਿ ਜਿਸ ਤਰ੍ਹਾਂ ਦੇ ਭਾਰਤੀ ਜਨਤਾ ਪਾਰਟੀ ਤੇ ਇਲਜ਼ਾਮ ਲੱਗਦੇ ਨੇ, ਉਹ ਤਾਂ ਕਹਿੰਦੇ ਜਾਂ ਆ ਜਾਓ ਫਿਰ ਅਸੀਂ ਜਾਣ ਦੇਵਾਂਗੇ ਤੁਹਾਨੂੰ। ਕੇਜਰੀਵਾਲ ਨੂੰ ਵੀ ਇਹੀ ਕਿਹਾ ਸੀ, ਉਹ ਆਪ ਹੀ ਦੱਸਿਆ ਕਿ ਜੇ ਮੈਂ ਭਾਰਤੀ ਜਨਤਾ ਪਾਰਟੀ ਜੁਆਇਨ ਕਰ ਲੈਂਦਾ ਮੈਂ ਜੇਲ੍ਹ 'ਚ ਨਾ ਜਾਂਦਾ। ਇਹੀ ਉਹਨੇ ਕਿਹਾ ਵੀ ਉਹ ਉਹਨਾਂ ਨੇ ਮੈਨੂੰ ਕਿਹਾ। ਇਸੇ ਤਰ੍ਹਾਂ ਪ੍ਰਫੁੱਲ ਪਟੇਲ ਤੋਂ ਲੈ ਕੇ ਬਹੁਤ 51 ਬੰਦਿਆਂ ਦੀ ਲਿਸਟ ਦਿੱਤੀ ਹੈ ਅੱਜ ਪਵਨ ਖੇੜਾ ਨੇ। ਤੋਂ ਉਸ ਤਰ੍ਹਾਂ ਦੇ ਹਾਲਾਤ ਦੇ ਵਿੱਚ ਕੀ ਪਤਾ ਇਸ ਤਰ੍ਹਾਂ ਦੀ ਕੋਈ ਗੱਲ ਹੋਵੇ, ਡਰ ਹੋਵੇ ਇਹ। ਤੇ ਮੈਨੂੰ ਗਰੁੱਪਿਜ਼ਮ ਵਾਲੀ ਗੱਲ ਨਾਲੋਂ ਆਹ ਜ਼ਿਆਦਾ ਗੱਲ ਲੱਗੀ ਹੈ ਕਿ ਨਾ ਹੀ ਮੈਨੂੰ ਇਹ ਬਿਮਾਰੀ ਵਾਲਾ ਕੋਈ ਜ਼ਿਆਦਾ ਬਹਾਨਾ, ਪਰ ਜੋ ਵੀ ਹੋਵੇ ਰਾਘਵ ਚੱਢਾ ਦੀ ਚੁੱਪੀ ਦੇ ਸਵਾਲ ਕਈ ਕਿਸਮ ਦੇ ਜਵਾਬ ਕੱਢੇ ਜਾ ਰਹੇ ਨੇ, ਉਸ ਨੂੰ ਕਈ ਕਿਸਮ ਦੇ ਅਰਥਾਂ ਨਾਲ ਲੋਕਾਂ 'ਚ ਰੱਖਿਆ ਜਾ ਰਿਹਾ ਹੈ। ਸੱਚ ਕੀ ਹੈ ਇਹ ਤਾਂ ਸਮਾਂ ਦੱਸੂ, ਲੇਕਿਨ ਸਥਿਤੀ ਆਮ ਆਦਮੀ ਪਾਰਟੀ ਲਈ, ਕੇਜਰੀਵਾਲ ਲਈ ਕੋਈ ਜ਼ਿਆਦਾ ਵਧੀਆ ਨਹੀਂ ਹੈ ਤੇ ਨਾ ਹੀ ਇਹ ਸਥਿਤੀ ਫਾਇਦਾ ਦੇਊਗੀ ਭਗਵੰਤ ਮਾਨ ਨੂੰ। ਹਾਂ, ਇੰਨੀ ਕੁ ਗੱਲ ਜ਼ਰੂਰ ਹੈ ਕਿ ਭਗਵੰਤ ਮਾਨ ਹੁਣ ਆਜ਼ਾਦਾਨਾ ਤੌਰ ਤੇ ਵਿਚਰੇਗਾ ਜਿੰਨਾ ਚਿਰ ਕੇਜਰੀਵਾਲ ਆਪਣਾ ਅੰਦਰ ਹੈ, ਚਾਹੇ ਉਹ ਈਡੀ ਦੀ ਹਿਰਾਸਤ 'ਚ ਹੈ, ਚਾਹੇ ਜੁਡੀਸ਼ੀਅਲ ਕਸਟਡੀ ਦੇ ਵਿੱਚ ਹੈ। ਇਸ ਵੀਡੀਓ 'ਚ ਇੰਨਾ ਹੀ, ਮਿਲਦੇ ਹਾਂ ਇੱਕ ਨਵੀਂ ਵੀਡੀਓ ਨਾਲ। ਤੁਹਾਡਾ ਬਹੁਤ ਬਹੁਤ ਸ਼ੁਕਰੀਆ।